ਪਹਿਲਾਂ ਸਾਰੇ ਆਓ ਰਲ ਕੇ ਆਪਾਂ ਫਤਿਹ ਬੁਲੰਦ ਕਰੀਏ।
ਬਹੁਤ ਯਾਰ ਇਹਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਬੜੇ ਦੁੱਖ ਨਾਲ, ਭਰੇ ਮਨ ਨਾਲ ਅੱਜ ਦਾ ਇਹ ਦਿਨ ਬਤੀਤ ਹੋ ਰਿਹਾ ਕਿ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ ਵਾਲਾ ਸਮਾਜ, ਕੋਈ ਮੁਆਵਜ਼ੇ ਮੰਗਣ ਵਾਲਾ ਸਮਾਜ ਨਹੀਂ, ਕੋਈ ਭੀਖ ਨਹੀਂ ਮੰਗ ਰਹੇ, ਕੋਈ ਗ੍ਰਾਂਟ ਨਹੀਂ ਮੰਗ ਰਹੇ, ਸਿਰਫ ਹੱਕ ਮੰਗ ਰਹੇ ਆ ਕਿ ਜਿਹੜੇ ਠੇਕੇਦਾਰ ਭ੍ਰਿਸ਼ਟਾਚਾਰ ਵਿੱਚ ਨਿਯੁਕਤ ਕੀਤਾ ਜਾਂਦਾ, ਸਾਡੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਉੱਤੇ ਡਾਕਾ ਪਾਇਆ ਜਾਂਦਾ, ਉਹ ਲੁੱਟ ਮਜ਼ਦੂਰ ਦੀ ਨਾ ਹੋਵੇ, ਕਿਰਤੀ ਦੀ ਲੁੱਟ ਨਾ ਹੋਵੇ। ਸਾਡੀ ਇਹ ਜਾਇਜ਼ ਮੰਗ ਆ ਤੇ ਜਾਇਜ਼ ਮੰਗ ਮੰਗਣ ਵਾਸਤੇ ਵੀ, ਉਹਨੂੰ ਮਨਵਾਉਣ ਵਾਸਤੇ ਵੀ ਸੂਬੇ ਦੇ ਮੁੱਖ ਮੰਤਰੀ ਦੀ ਪੁਲਿਸ ਅੰਨ੍ਹਾ ਤਸ਼ੱਦਦ ਕਰਦੀ ਆ ਤੇ ਇੱਕ ਢਾਲ ਦੀ ਤਰ੍ਹਾਂ ਸਾਡੀਆਂ ਹੀ ਧੀਆਂ ਮਹਿਲਾਵਾਂ ਨੂੰ ਅੱਗੇ ਕਰਕੇ ਕਿ ਕਿਵੇਂ ਨਾ ਕਿਵੇਂ ਕੋਈ ਜੇ ਹੱਥੋਂ ਪਾਈ ਹੁੰਦੇ ਆ ਕਿ ਆ ਕਿਰਤੀ ਲੋਕਾਂ ਨੂੰ ਪਰਚਿਆਂ ਦੇ ਵਿੱਚ ਕਿਵੇਂ ਉਲਝਾਇਆ ਜਾਵੇ। ਪਰ ਇਹ ਭੁੱਲ ਗਏ ਕਿ ਕੌਮ ਮਰਦ ਦਲੇਰਾਂ ਦੀ ਕੌਮ, ਜਿਨ੍ਹਾਂ ਨੇ ਬੜੀਆਂ ਬੜੀਆਂ ਸਰਕਾਰਾਂ ਨੂੰ ਭਾਜੀਆਂ ਪਾ ਕੇ, ਜਿਹੜੀਆਂ ਸੂਬੇ ਦਾ ਮੁੱਖ ਮੰਤਰੀ ਭਾਜੀਆਂ ਪਾ ਰਿਹਾ, ਉਹ ਭਾਜੀਆਂ ਦਾ ਮੋੜਵਾਂ ਜਵਾਬ ਦਿੱਤਾ ਹੋਇਆ। ਗੈਰੀ ਸਾਹਿਬ ਨੇ ਗੱਲ ਰੱਖੀ, ਕਿਹਾ, ਕੀ ਕਿਹਾ? ਆ ਜੁੱਤੀ ਦੀ ਗੱਲ ਚੱਲ ਰਹੀ ਹੈ ਕਿ ਜੁੱਤੀ, ਕੱਲ੍ਹ ਪੰਜਾਬ ਦਾ ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਕਹਿ ਰਿਹਾ ਸੀ ਕਿ ਇਹਨੂੰ ਜੁੱਤੀ ਸੰਘਾਓ। ਉਹ ਭਗਵੰਤ ਮਾਨਾ, ਤੈਨੂੰ ਜੁੱਤੀ ਬਾਰੇ ਨਹੀਂ ਪਤਾ, ਅਸੀਂ ਜੁੱਤੀ ਬਣਾਉਣ ਵੀ ਜਾਣਦੇ ਹਾਂ ਤੇ ਜੁੱਤੀ ਵਾਹੁਣ ਵੀ ਜਾਣਦੇ ਹਾਂ, ਸਤਿਕਾਰਯੋਗ ਸਾਥੀਓ। ਤੇ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇਹੀ ਜੁੱਤੀ ਦੇ ਜਿਹੜੇ ਤੂੰ ਤਾਅਨੇ ਮਾਰਦਾ, ਸ਼ਡਿਊਲ ਕਾਸਟ ਸਮਾਜ ਨੂੰ ਇਹ ਜੁੱਤੀ ਬਣਾਉਣ ਵਾਲਾ ਸਮਾਜ, ਸਾਹਿਬ ਸ਼੍ਰੀ ਕਾਂਸ਼ੀ ਰਾਮ ਕਿਹਾ ਕਰਦੇ ਸੀ ਕਿ ਜੁੱਤੀ ਬਣਾਉਣ ਵਾਲੇ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਨੇ, ਇੱਕ ਜੁੱਤੀ ਬਣਾਉਣ ਵਾਲਾ, ਇੱਕ ਜੁੱਤੀਆਂ ਖਾਣ ਵਾਲਾ ਤੇ ਇੱਕ ਜੁੱਤੀ ਵਾਹੁਣ ਵਾਲਾ। ਤੇ ਆਹ ਜਿਹੜੀ ਮਰਦਾਂ ਦੀ ਕੌਮ, ਅਣਖੀ ਕੌਮ, ਜੁੱਤੀ ਵਾਹੁਣ ਵਾਲੀ ਆ। ਸਤਿਕਾਰਯੋਗ ਸਾਥੀਓ, 2024 ਦੇ ਵਿੱਚ ਇੱਕ ਵਾਰ ਨਜ਼ਾਰਾ ਵੇਖ ਤਾਂ ਲਈਂ। ਸਾਡਾ ਇਹ ਐਲਾਨ ਆ, ਅੱਜ ਮੈਂ ਇੱਥੇ ਐਲਾਨ ਕਰਦਾ ਤੁਹਾਡੇ ਸਹਿਯੋਗ ਦੇ ਨਾਲ ਕਿ ਜਿੱਥੇ ਵੀ ਪੰਜਾਬ ਦਾ ਮੁੱਖ ਮੰਤਰੀ ਬਠਿੰਡੇ ਦੇ ਵਿੱਚ ਆਵੇਗਾ, ਇਹਨੂੰ ਉੱਥੇ ਆ ਜਿਹੜੀ ਅੱਜ ਦੀ ਲਾਠੀ ਚਾਰਜ ਹੋਇਆ, ਇਹਦੀ ਭਾਜੀ ਮੋੜਾਂਗੇ। ਸਤਿਕਾਰਯੋਗ ਸਾਥੀਓ, ਠੋਕਵਾਂ ਵਿਰੋਧ ਕਰਾਂਗੇ।
ਸਤਿ ਸ੍ਰੀ ਅਕਾਲ।
ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ ਕੋਈ ਬਾਲੀ ਇਹ ਨਹੀਂ ਹੈਗਾ ਵੀ ਇਹਨਾਂ ਦਾ ਕੋਈ ਬਾਲੀ ਵਾਰਸ ਨਹੀਂ। ਅਸੀਂ ਗੁਰੂਆਂ ਦੀ ਸੋਚ ਤੇ ਚੱਲਦੇ ਆਂ ਕਿ ਜਿਹੜਾ ਤੂੰ ਕਿਹਾ ਕਰਦਾ ਸੀ ਕਿ ਮਘਦਾ ਰਹੀਂ ਵੇ ਸੂਰਜਾ ਕੰਬੀਆਂ ਦੇ ਵਿਹੜੇ, ਮੈਨੂੰ ਇੱਕ ਵਾਰ ਸਤੌਜ ਵਾਲੇ ਮਾਸਟਰ ਦੇ ਮੁੰਡੇ ਨੂੰ ਹਰਾ ਪਿੰਨ ਦੇ ਦਿਓ, ਹਰਾ ਪਿੰਨ ਗਰੀਬ ਮਜ਼ਦੂਰ ਦੀ ਤਕਦੀਰ ਬਦਲੂਗਾ। ਤੇ ਹੁਣ ਤੇਰੇ ਹਰੇ ਪਿੰਨ ਦੀ ਨਿੱਪ ਟੁੱਟ ਗਈ ਤੇ ਹੁਣ ਹਰਾ ਪਿੰਨ ਤੇਰਾ ਚੱਲਦਾ ਕਿਉਂ ਨਹੀਂ? ਤੇ ਜੇ ਆਹ ਸਮਾਜ ਜੇ ਤੈਨੂੰ ਹਰਾ ਪਿੰਨ ਦੇਣ ਜਾਣਦਾ ਭਗਵੰਤ ਮਾਨਾ, ਤੇ ਹਰਾ ਪਿੰਨ ਫੜ ਕੇ ਤੋੜਨ ਵੀ ਜਾਣਦਾ। ਸਤਿਕਾਰਯੋਗ ਸਾਥੀਓ, ਤੋੜਾਂਗੇ ਅਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ। ਗੁੱਸਾ ਤੁਹਾਡੇ ਤੇ ਵੀ ਆਉਂਦਾ, ਜਿਵੇਂ ਗੈਰੀ ਜੀ ਨੇ ਵੀ ਦੱਸਿਆ, ਜਦੋਂ ਕਿਹਾ ਸੀ ਓਏ ਬਾਜ਼ ਆ ਜਾਓ, ਓਏ ਬਾਜ਼ ਆ ਜਾਓ, ਉਦੋਂ ਸਾਰੇ ਹੀ ਧਾੜੂ ਧਾੜੂ ਧਾੜੂ, ਲੈ ਲਓ ਧਾੜੂ ਦੇ ਨਜ਼ਾਰੇ। ਹੁਣ ਫਿਰਦੀ ਆ ਡਾਂਗ ਕਿ ਨਹੀਂ ਫਿਰਦੀ? ਆਹਾ ਜਿਹੜੇ ਸਾਡੇ ਨੇ, ਇਹ ਕੋਈ ਬਾਹਲੀ ਗੱਲ ਨਹੀਂ। ਜੇ ਕਿਤੇ ਤੁਸੀਂ ਸਾਡੀ ਆਪਣੀ ਸਰਕਾਰ ਬਣਾ ਲਓ, ਆ ਜਿਹੜੀਆਂ ਜੁੱਤੀਆਂ ਦੀ ਗੱਲ ਕਰਦਾ, ਇਹੀ ਸਾਵੇਂ, ਇਹੀ ਸਾਵੇਂ ਜਿਹੜੇ ਖੜੇ ਨੇ ਨਾ, ਤੁਹਾਡੇ ਤੇ ਡਾਂਗ ਫੇਰੀ ਆ, ਇਹਨਾਂ ਸਾਵਿਆਂ ਤੋਂ ਉਹਨਾਂ ਤੇ ਫਰਾ ਦਾਂਗੇ। ਵੋਟ ਦੀ ਏਡੀ ਵੱਡੀ ਸ਼ਕਤੀ ਆ, ਪਰ ਸਮਝਦੇ ਨਹੀਂ। ਆ ਸਾਵੇਂ, ਆ ਸਾਵੇਂ ਤੁਹਾਡੀ ਇੱਕ ਇੱਕ ਡਾਂਗ ਦਾ, ਜੇ ਕਿਤੇ ਸੱਤਾ ਜੇ ਸਾਡੀ ਆ ਜੇ, ਇੱਕ ਇੱਕ ਡਾਂਗ ਦਾ ਹਿਸਾਬ ਲੈ ਲਾਂਗੇ। ਓਏ ਅਸੀਂ ਭੱਜੇ ਕਿੱਥੇ ਆ? ਅਸੀਂ ਅੱਜ ਤੱਕ ਲੜਾਈਆਂ ਲੜੀਆਂ। ਜੇ ਹਰਮੰਦਰ ਸਾਹਿਬ ਤੇ ਅਟੈਕ ਇੰਦਰਾ ਨੇ ਪੁੱਠੇ ਪੈਰ ਪੱਟੇ ਸੀ, ਤਾਂ ਉਹ ਵੀ ਭਾਜੀ ਸ਼ੂਦਰਾਂ ਨੇ ਲਾਈ ਸੀ। ਸਤਿਕਾਰਯੋਗ ਸਾਥੀਓ, ਉਹ ਵੀ ਅਸੀਂ ਲਾਈ ਸੀ। ਅਸੀਂ ਕੋਈ ਡਰਨ ਵਾਲੇ ਨਹੀਂ। ਮੈਨੂੰ ਸੈਕਟਰੀ ਸਾਹਿਬ ਕਹਿੰਦੇ ਸੀ, ਤੁਸੀਂ ਯਕੀਨ ਮੰਨੋ, ਰਾਤ ਮੈਨੂੰ ਪੂਰੀ ਰਾਤ ਬੁਖਾਰ ਰਿਹਾ, ਬਹਿ ਕੇ ਕੱਟੀ ਸਾਰੀ ਰਾਤ, ਇਨਫੈਕਸ਼ਨ ਛਾਤੀ ਦੀ ਹੋਈ ਹੋਈ ਹੈ। ਮੈਂ ਜਾਣਾ, ਮੈਂ ਕਿਹਾ ਲਾਜ਼ਮੀ ਹੈ, ਹਰ ਹਾਲਤ ਵਿੱਚ ਤੁਹਾਡੇ ਵਿੱਚ ਮੇਰਾ ਸਰੀਰ ਇਜਾਜ਼ਤ ਨਹੀਂ ਦੇ ਰਿਹਾ, ਫਿਰ ਵੀ ਮੈਂ ਤੁਹਾਡੇ ਵਿੱਚ ਗੱਲ ਰੱਖ ਰਿਹਾ। ਫਿਕਰ ਕਰਨ ਦੀ ਲੋੜ ਨਹੀਂ, ਜਿੰਨਾ ਸਮਾਂ ਹੋਇਆ ਤੁਹਾਡੇ ਨਾਲ ਅੱਜ ਵੀ ਬੈਠੇ ਆ, ਕੱਲ੍ਹ ਨੂੰ ਵੀ ਬੈਠਾਂਗੇ, ਪਰਸੋਂ ਵੀ ਬੈਠਾਂਗੇ। ਮੈਨੂੰ ਸਾਡੇ ਸਿੰਦਰਪਾਲ ਜੀ ਗੱਲ ਕਰਨ ਲੱਗੇ, ਕਹਿੰਦੇ ਕੁਲਦੀਪ ਸਿੰਘ ਧਰਨੇ ਤੇ ਆਉਣਾ, ਫੋਨ ਕੀਤਾ। ਸਾਡੇ ਸੂਬਾ ਸਕੱਤਰ ਜੀ, ਆਪਣਾ ਸ਼ਿੰਦਾ ਸੈਕਟਰੀ ਸਾਹਿਬ ਮੇਰੇ ਕੋਲੇ ਆਏ, ਕੱਲ੍ਹ ਹੀ ਆਏ ਸੀ। ਉਹ ਮੈਂ ਕਿਹਾ ਅਸੀਂ ਤਾਂ ਜਿਵੇਂ ਔਰਤ ਕਹਿੰਦੇ ਕਿੱਲੇ ਦੇ ਜ਼ੋਰ ਤੇ ਵਸਦੀ ਹੈ, ਜੇ ਆਪਾਂ ਧੀ ਵਿਆਹ ਦਈਏ ਤਾਂ ਕਿੱਲੇ ਦੇ ਜ਼ੋਰ ਤੇ ਵਸਦੀ ਹੈ, ਤੇ ਨਹੀਂ ਉਹ ਗਾਹਾਂ ਵਾਲੇ ਨੂੰ ਦੋਚੇ ਹੀ ਕੱਢੀ ਜਾਂਦੇ ਆ। ਤੇ ਜੇ ਪੇਕਿਆਂ ਦੇ ਜ਼ੋਰ ਤੇ ਧੀ ਵਸਦੀ ਹੈ, ਤੇ ਸਾਡਾ ਜਿਹੜੇ ਅਸੀਂ ਨਿਮਾਣੇ ਜਿਹੇ ਆ, ਤੇ ਸਾਡਾ ਜੇ ਅਸੀਂ ਵੀ ਸਾਡੀ ਕੋਈ ਚੱਲਦੀ ਆ ਜਾਂ ਸਾਡੀ ਕੋਈ ਗੱਲ ਹੁੰਦੀ ਆ, ਸਾਡੀ ਕੋਈ ਬੁੱਕਤ ਆ, ਉਹ ਵੀ ਤੁਹਾਡੇ ਜ਼ੋਰ ਕਰਕੇ ਹੀ ਆ। ਸਤਿਕਾਰਯੋਗ ਸਾਥੀਓ, ਨਹੀਂ ਪੁੱਛਦਾ ਤਾਂ ਸਾਨੂੰ ਵੀ ਕੋਈ ਨਹੀਂ। ਤੇ ਜੇ ਤੁਸੀਂ ਸਾਡੇ ਨਾਲ ਹੋ, ਤੁਸੀਂ ਰਾਜਨੀਤਿਕ ਲੀਡਰਾਂ ਦੇ ਪੇਕੇ ਹੋ, ਪੇਕੇ। ਜੇ ਤੁਹਾਡਾ ਆਸ਼ੀਰਵਾਦ ਸਹੀ ਬੰਦੇ ਨੂੰ ਮਿਲਣ ਲੱਗ ਜੇ ਤੇ ਫਿਰ ਸਾਨੂੰ ਆਹ ਹੱਕ ਮੰਗਣੇ ਨਹੀਂ ਪੈਣੇ, ਵੰਡਣ ਵਾਲੇ ਬਣ ਸਕਦੇ ਆ। ਸਤਿਕਾਰਯੋਗ ਸਾਥੀਓ, ਮੰਗਣ ਵਾਲਿਆਂ ਤੋਂ ਵੰਡਣ ਵਾਲੇ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਇਕੱਠੇ ਨਹੀਂ ਹੁੰਦੇ। ਅਸੀਂ ਇਕੱਠੇ ਨਾ ਹੋਣ ਕਾਰਨ ਕੱਲੇ ਕੱਲੇ ਛੋਟੇ ਛੋਟੇ ਗੁੱਟਾਂ ਦੇ ਵਿੱਚ ਵੰਡ ਕੇ ਸਦੀਆਂ ਤੋਂ ਕੁੱਟ ਖਾ ਰਹੇ ਆ। ਮੈਂ ਤੁਹਾਨੂੰ ਅਪੀਲ ਕਰਦਾ ਕਿ ਕੋਈ ਮਰਜ਼ੀ ਸਰਕਾਰ ਚੁਣ ਲਓ, ਕੋਈ ਮਰਜ਼ੀ ਐਮਐਲਏ ਐਮਪੀ ਬਣਾ ਲਓ, ਤੁਹਾਡਾ ਸਤਿਕਾਰਯੋਗ ਸਾਥੀਓ ਭਲਾ ਨਹੀਂ ਹੋ ਸਕਦਾ। ਤੁਹਾਡਾ ਭਲਾ ਕੱਲੇ ਕੱਲੇ ਇੱਕੋ ਇੱਕ ਸਾਡੇ ਰਹਿਬਰ ਦੀ ਸੋਚ ਸ੍ਰੀ ਗੁਰੂ ਗ੍ਰੰਥ ਸਾਹਿਬ ਕਰ ਸਕਦੇ ਨੇ। ਸਾਨੂੰ ਸਾਰਿਆਂ ਨੂੰ ਲੋੜ ਆ ਸਮੇਂ ਦੀ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ। ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ ਅਸੀਂ ਨਸ਼ਿਆਂ ਤੋਂ ਬਚ ਸਕਦੇ ਹਾਂ। ਇੱਕ ਮਿੰਟ ਯਾਰ, ਚੁੱਪ ਦਾ ਦਾਨ ਬਖਸ਼ੋ। ਅਸੀਂ ਨਸ਼ਿਆਂ ਤੋਂ ਬਚ ਸਕਦੇ ਹਾਂ ਤੇ ਅਸੀਂ ਕੋਹਾਂ ਦੂਰ ਗੁਰੂਆਂ ਦੀ ਬਾਣੀ ਤੋਂ ਦੂਰ ਹੋਏ ਹੋਏ ਹਾਂ। ਇਹ ਜਿਹੜੇ ਰਹਿਬਰ ਸਾਡੇ ਸਤਿਗੁਰ ਜੀ, ਸਤਿਗੁਰ ਰਵਿਦਾਸ ਮਹਾਰਾਜ ਜੀ, ਸਤਿਗੁਰ ਨਾਮਦੇਵ ਜੀ, ਸਤਿਗੁਰ ਕਬੀਰ ਜੀ, ਇਹ ਲੋਕ ਰਜਵਾੜੇ ਉਹਨਾਂ ਨੂੰ ਭਗਤ ਦੱਸਣ ਤੇ ਲੱਗੇ ਰਹਿੰਦੇ ਨੇ, ਹੱਥ ਤੜਕੇ ਭਗਤ, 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 ਜਿਵੇਂ ਇਹਨਾਂ ਦੇ ਭਗਤ ਸੀ। ਸਤਿਗੁਰ ਰਵਿਦਾਸ ਮਹਾਰਾਜ ਜੀ, ਸਤਿਗੁਰ ਕਬੀਰ ਜੀ, ਸਤਿਗੁਰ ਨਾਮਦੇਵ ਜੀ, ਸਤਿਗੁਰ ਸੈਨ ਜੀ, ਜੇ ਭਗਤ ਸੀ ਸਤਿਕਾਰਯੋਗ ਸਾਥੀਓ, ਕੁਦਰਤ ਦੇ ਭਗਤ ਸੀ, ਉਹ ਸਾਡੇ ਗੁਰੂ ਸੀ ਤੇ ਗੁਰੂ ਹੀ ਰਹਿਣਗੇ। ਤੇ ਬੜੇ ਦੁੱਖ ਨਾਲ ਆ ਕਿ ਅਸੀਂ ਆਪਦੇ ਗੁਰੂਆਂ ਦੀ ਗੱਲ ਨਹੀਂ ਮੰਨੀ। ਸਤਿਗੁਰ ਜੀ ਨੇ ਕਿਹਾ ਸੀ, ਬੇਗਮਪੁਰੇ ਦੀ ਗੱਲ ਕੀਤੀ ਸੀ, ਸਤਿਗੁਰ ਜੀ ਨੇ ਕਿਹਾ ਸੀ ਕਿ ਬੇਗਮਪੁਰਾ ਵਸਾਉਣਾ। ਸਤਿਗੁਰ ਜੀ ਨੇ ਕਿਹਾ ਸੀ ਕਿ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਅਸੀਂ ਕੁਛ ਨਹੀਂ ਸਮਝਿਆ। ਸਤਿਗੁਰ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟਾ ਬੜਾ ਸਮ ਬਸੈ, ਰਵਿਦਾਸ ਰਹੇ ਪ੍ਰਸੰਨ। ਪਰ ਅਸੀਂ ਅੱਜ ਤੱਕ ਕੁਛ ਨਹੀਂ ਸਮਝ ਸਕੇ। ਅੱਜ ਅਸੀਂ ਸਹੁੰ ਖਾਈਏ, ਸਾਰੇ ਹੱਥ ਖੜੇ ਕਰਕੇ, ਆ ਬੈਠਿਆ ਬਾਈ ਸਾਹਮਣੇ, ਕਿਵੇਂ ਕੁੜਤਾ ਖੂਨ ਨਾਲ ਭਰਿਆ ਹੋਇਆ, ਇੱਕ ਇੱਕ ਤੁਪਕੇ ਦਾ ਸੂਬੇ ਦੇ ਮੁੱਖ ਮੰਤਰੀ ਤੋਂ ਇਹਨਾਂ ਨੂੰ ਵੋਟਾਂ ਦੇ ਵਿੱਚੋਂ ਹੰਕਾਰ ਦਾ ਧੌਣ ਦੇ ਵਿੱਚੋਂ ਕਿੱਲਾ ਕੱਢ ਕੇ, ਪਹਿਲਾਂ ਸੰਗਰੂਰ ਵਾਲਿਆਂ ਨੇ ਲੋਕ ਸਭਾ ਦੀ ਉਪ ਚੋਣ ਦੇ ਵਿੱਚੋਂ ਧੌਣ ਦੇ ਵਿੱਚੋਂ ਕਿੱਲਾ ਕੱਢਿਆ ਸੀ। ਆਓ ਅੱਜ ਇੱਥੋਂ ਸਹੁੰ ਖਾ ਕੇ ਜਾਈਏ ਕਿ ਆਪਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਜ਼ੋਰ ਲਾ ਦਈਏ, ਪੂਰੀ ਵਾਹ ਲਾ ਦਈਏ, ਇਹ ਧੌਣ ਦੇ ਵਿੱਚੋਂ ਕਿੱਲਾ ਕੱਢੀਏ, ਇੱਕ ਇੱਕ ਤੁਪਕੇ ਦਾ ਖੂਨ ਦਾ ਆਪਾਂ ਬਦਲਾ ਲੈਣਾ। ਸਤਿਕਾਰਯੋਗ ਸਾਥੀਓ, ਵੋਟਾਂ ਦੇ ਵਿੱਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ।
ਸਤਿ ਸ੍ਰੀ ਅਕਾਲ।
ਅੱਜ ਪਛਾਣ ਕਰ ਲਓ ਤੁਹਾਡਾ ਕੌਣ ਆ, ਜਿਨ੍ਹਾਂ ਪਿੱਛੇ ਧਾੜੂ ਧਾੜੂ ਕਰਕੇ ਆ ਜਿਹੜੀਆਂ ਸਰਦਾਰਾਂ ਦੀਆਂ ਚੱਕਦੇ ਹੁੰਦੇ ਹੋ ਨਾ ਪੂਛਾਂ ਬੜੀਆਂ ਵੀ ਸਾਡਾ, ਅੱਜ ਤੁਹਾਡੇ ਧਰਨੇ ਦੇ ਵਿੱਚ ਆ ਕੇ ਪਛਾਣ ਕਰੋ ਤੁਹਾਡੇ ਨਾਲ ਖੜਦਾ ਕੌਣ ਆ, ਤੁਹਾਡੇ ਪਿੱਛੇ ਲੜਦਾ ਕੌਣ ਆ। ਆ ਰੋਡਾਂ ਤੇ ਬੈਠਣ ਨਾਲ ਸਭ ਕੁਛ ਆ ਪ੍ਰਸ਼ਾਸਨ, ਇਹ ਇੱਕ ਮੈਂ ਕਹੂੰਗਾ ਕਠਪੁਤਲੀ ਆ, ਸਰਕਾਰ ਜਿਵੇਂ ਮਰਜ਼ੀ ਕਰਾ ਸਕਦੀ ਆ। ਸਾਨੂੰ ਵੀ ਬੋਲਣ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ, ਗਹਿਰੇ ਨੂੰ ਵੀ ਪੈ ਸਕਦਾ। ਤੁਸੀਂ ਤਾਂ ਭੁਗਤੀ ਜਾਂਦੇ ਹੋ, ਡਾਂਗਾਂ ਖਾਈ ਜਾਂਦੇ ਹੋ, ਪਰ ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਤੁਹਾਡੇ ਆ, ਤੁਹਾਡੇ ਰਹਾਂਗੇ ਜਿੰਨੇ ਤੱਕ ਪੰਜਾਬ ਦਾ ਮੁੱਖ ਮੰਤਰੀ ਦਾ ਲੈਟਰ ਨਹੀਂ ਮਿਲਦਾ, ਸੂਬੇ ਦਾ ਮੁੱਖ ਮੰਤਰੀ ਸਾਡੀਆਂ ਜਾਇਜ਼ ਮੰਗਾਂ ਨਹੀਂ ਮੰਨਦਾ, ਅਸੀਂ ਸੰਗਰੂਰ ਦੇ ਵਿੱਚੋਂ ਨਹੀਂ ਜਾਵਾਂਗੇ। ਅਸੀਂ ਆਰ ਪਾਰ ਦੀ ਲੜਾਈ ਲੜਾਂਗੇ। ਸਹਿਮਤ ਹੋ ਕਿ ਭੱਜੋਗੇ? ਤਾਂ ਇਸ ਕਰਕੇ ਪੁਲਿਸ ਨਾਲ ਆਪਣਾ ਫੇਰ, ਇਹ ਤਾਂ ਆਪਣੇ ਨੇ, ਜੇ ਕੁੱਟ ਲੈਣਗੇ ਤਾਂ ਵੀ ਕੋਈ ਫਰਕ ਨਹੀਂ। ਜੇ ਇਹ ਆਪਣੀਆਂ ਬੱਚੀਆਂ ਨੂੰ ਅੱਗੇ ਕਰ ਸਕਦੇ ਆ ਤੇ ਸਾਡੀਆਂ ਧੀਆਂ ਭੈਣਾਂ ਘਰਾਂ ਦੇ ਵਿੱਚ ਕਿਉਂ ਨੇ? ਕਿ ਸਾਡੇ ਬੱਚੇ ਜੇ 2 ਰੁਪਏ ਘਰੇ ਲੈ ਕੇ ਜਾਂਦੇ ਆ, ਸਾਡੇ ਬੱਚਿਆਂ ਦਾ ਭਵਿੱਖ ਵੀ ਉਹਨਾਂ ਨਾਲ ਚੱਲਦਾ। ਤਾਂ ਆਪਾਂ ਆਹ 5-7 ਦਿਨ ਨੇ, ਉਹ ਪੰਜਾਬ ਪ੍ਰਦੇਸ਼ ਵਾਲਿਓ, ਕਿਰਤੀਓ, ਆ 5-7 ਦਿਨ ਨੇ, ਫਿਰ ਇਹ ਕੋਰਟ ਦਾ ਬਹਾਨਾ ਲਾ ਦੇਣਗੇ। ਅੱਜ ਹੀ ਕਾਲਾਂ ਕਰੋ, ਔਰਤ ਆਪਣੀ ਧੀ ਭੈਣ ਸਨਮਾਨ ਜਿੰਨੇ ਰਿਸ਼ਤੇਦਾਰ ਨੇ ਸਾਰੇ ਸੱਦੀਏ। ਮੈਂ ਤੁਹਾਨੂੰ ਵਾਅਦਾ ਦਿਵਾਉਣਾ, ਮੈਂ ਆਪਣੀ ਪਾਰਟੀ ਬਹੁਜਨ ਸਮਾਜ ਪਾਰਟੀ ਵੱਲੋਂ ਜਿੰਨੇ ਸੰਗਰੂਰ ਨਾਲ ਹੁਣੇ ਇੱਥੋਂ ਦੀ ਲੀਡਰਸ਼ਿਪ ਨਾਲ ਗੱਲ ਕਰਦਾ, ਐਵੇਂ ਮੈਂ ਝੂਠ ਮਾਰੀ ਜਾਵਾਂ। ਹੁਣ ਮੈਂ ਇਕੱਲਾ ਆਇਆ, ਇੱਕ ਗੱਡੀ ਤੇ ਆਇਆ, ਪਰ ਜੇ ਕੱਲ੍ਹ ਨੂੰ ਲੋੜ ਪੈਂਦੀ ਆ ਆਪਾਂ ਨੂੰ, ਨਾ ਆਪਣਾ ਹੱਲ ਹੁੰਦਾ ਤੇ ਵੱਧ ਤੋਂ ਵੱਧ ਸੰਗਤ ਬਹੁਜਨ ਸਮਾਜ ਪਾਰਟੀ ਤਰਫੋਂ ਤੁਹਾਡੇ ਸਮਰਥਨ ਦੇ ਵਿੱਚ ਖੜਾਵਾਂਗੇ। ਇਹ ਲੜਾਈ ਪੂਰੀ ਠੋਕਵੀਂ ਲੜਾਂਗੇ ਆਪਾਂ। ਸੰਗਰੂਰ ਦੇ ਵਿੱਚੋਂ ਉਹਨਾਂ ਤੱਕ ਨਹੀਂ ਜਾਂਦੇ ਜਿੰਨਾ ਤੱਕ ਸਾਡਾ ਕੋਈ ਠੋਸ ਪ੍ਰਬੰਧ ਨਹੀਂ ਹੋ ਜਾਂਦਾ, ਕਿਉਂਕਿ ਇੱਥੋਂ ਦੇ ਮੈਂ ਹੋਰ ਸਿਸਟਮ ਤੁਹਾਨੂੰ ਸਪੈਸ਼ਲ ਇੱਕੋ ਹੀ ਗੱਲ ਕਹਿਣਾ ਕਿ ਡਰਨਾ ਛੱਡ ਕੇ, ਝੁਕਣਾ ਛੱਡ ਕੇ ਲੜਨਾ ਸਿੱਖੀਏ ਯਾਰ। ਲੜਾਈ ਕਿੱਥੇ ਹੈ? ਤਲਵਾਰਾਂ ਵਾਲੀ ਨਹੀਂ ਲੜਾਈ, ਵੋਟ ਪਰਦੇ ਦੇ ਪਿੱਛੇ ਵੋਟ ਦੇ ਇਸਤੇਮਾਲ ਦੀ ਲੜਾਈ ਹੈ। ਹੁਣ ਇੱਕ ਬੰਦਾ ਮੈਨੂੰ ਕਹਿੰਦਾ ਸੀ, ਕਹਿੰਦਾ ਯਾਰ ਮੈਂ ਝਾੜੂ ਵਾਲੇ ਨੂੰ ਵੋਟ ਪਾਈ ਵੱਡੇ ਪੱਧਰ ਤੇ। ਮੈਂ ਕਿਹਾ ਫੇਰ ਕੀ ਹੋ ਗਿਆ? ਕਹਿੰਦਾ ਯਾਰ ਲਾਠੀ ਚਾਰਜ ਹੋਇਆ। ਸੁਣ ਲਓ ਵੀਰਾ, ਕਹਿੰਦਾ ਲਾਠੀ ਚਾਰਜ ਹੋਇਆ ਟੀਚਰਾਂ ਦਾ, ਮਤਲਬ ਕਿ ਟੀਚਰ ਸੀਗੇ, ਕਹਿੰਦਾ ਲਾਠੀ ਚਾਰਜ ਹੋਇਆ। ਮੈਂ ਕਿਹਾ ਫਿਰ ਹੁਣ ਕੀ ਕਰਦਾ ਹੁੰਨਾ? ਕਹਿੰਦਾ ਹੁਣ ਬਾਥਰੂਮ 'ਚ ਵੜਦਾ, ਆਪਣੇ ਤਾਂ ਖੈਰ ਉਹ ਵੀ ਨਹੀਂ ਹੁੰਦਾ, ਪਤਾ ਊਂ ਹੀ ਲੱਗ ਜੂ, ਆਪਣੇ ਤਾਂ ਪੱਲੀ ਹੁੰਦੀ ਹੈ ਜਾਂ ਕੁਛ ਐ ਤਖਤਾ ਹੁੰਦਾ। ਕਹਿੰਦਾ ਕੁੰਡੀ ਲਾ ਲੈਣਾ, ਸ਼ੀਸ਼ਾ ਹੁੰਦਾ, ਤਿੰਨ ਚਾਰ ਮੂੰਹ ਤੇ ਆਪਦੇ ਚਪੇੜਾਂ ਇਧਰੋਂ ਮਾਰਦਾ, ਦੋ ਚਾਰ ਇਧਰੋਂ। ਮੇਰਾ ਖਿਆਲ ਤੁਹਾਡੇ ਵੀ ਬਾਹਲਿਆਂ ਦੇ ਵੱਜਣਗੀਆਂ ਅੱਜ, ਜੇ ਕਿਤੇ ਇਸ ਤੇ ਅਮਲ ਕਰ ਲਈਏ। ਕਹਿੰਦਾ ਮੂੰਹ ਤੇ ਚਪੇੜਾਂ ਜ਼ਰੂਰ ਮਾਰਦਾ ਆਪਦੇ, ਵੀ ਕਿੱਥੋਂ ਪੰਗਾ ਲੈ ਲਿਆ ਯਾਰ, ਕਿੱਥੋਂ ਇਹ ਚੁਣ ਲਏ। ਤੇ ਹੁਣ ਅੰਦਰ ਆਪਦੇ ਝਾਕ ਲਓ ਵੀ ਕਿੱਥੇ ਕਿਹੜੇ ਕਿਹੜੇ ਨੇ ਅਸੀਂ ਇਹ ਲੋਕ ਚੁਣੇ ਨੇ ਜਿਹੜੇ ਯਾਰ ਹੱਕ ਦੀ ਗੱਲ ਨਹੀਂ ਸੁਣਦੇ ਯਾਰ, ਕਮਾਲ ਦੀ ਗੱਲ ਆ। ਇੱਥੇ ਕਈ ਬੋਲੇ ਕਿਸਾਨਾਂ ਨੂੰ ਵੀ ਚਾਹ ਦਾ ਕੱਪ ਪਿਆ ਕੇ ਮੋੜ ਦਿੰਦੇ ਨੇ। ਅਸੀਂ ਵੀ ਬਾਹਲੇ ਵਾਰ ਆਏ ਆ, ਮੈਂ ਬਥੇਰੇ ਮਜ਼ਦੂਰ ਦੀ ਦਿਹਾੜੀ ਵਧਾਉਣ ਵਾਸਤੇ ਬਥੇਰੇ ਕਿਰਤ ਕਮਿਸ਼ਨ ਵਿਭਾਗ ਨੂੰ ਮਿਲੇ ਆ ਕਿ ਮਜ਼ਦੂਰ ਦੀ ਦਿਹਾੜੀ 'ਚ ਰੇਟ 'ਚ ਵਾਧਾ ਹੋਣਾ ਚਾਹੀਦਾ। ਆ ਜਿਹੜੀ 350 ਰੁਪਏ ਦੀ ਦਿਹਾੜੀ ਆ, ਇਹਦੇ ਨਾਲ ਘਰੇ ਬਾਥਰੂਮ ਵੀ ਨਹੀਂ ਬਣਦਾ, ਐਡੀ ਜ਼ਿਆਦਾ ਮਹਿੰਗਾਈ ਆ। ਮੈਨੂੰ ਹੁਣ ਬੱਚੀਆਂ ਮਿਲ ਕੇ ਗਈਆਂ, 2016 ਤੋਂ ਪੰਜਾਬ ਪੁਲਿਸ ਦੇ ਵਿੱਚ ਵੇਟਿੰਗ ਦੇ ਵਿੱਚ ਚੱਲ ਰਹੀਆਂ ਵਿਚਾਰੀਆਂ, ਇੱਥੇ ਵਾਟਰ ਬੱਸ ਟੈਂਕੀ ਦੇ ਉੱਤੇ ਚੜ੍ਹੀਆਂ ਖੜੀਆਂ ਬੱਚੇ ਨੇ ਉਹ ਵੀ ਸਾਡੇ। ਹਰ ਫਰੰਟ ਦੇ ਉੱਤੇ ਸਰਕਾਰ ਫੇਲ ਆ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਕਿ ਇੱਥੋਂ ਦੇ ਪ੍ਰਸ਼ਾਸਨ ਕੋਲੇ ਬਹੁਤ ਹੱਥਕੰਡੇ ਨੇ। ਭਗਵੰਤ ਮਾਨ ਕਮੇਡੀਅਨ ਸੀ, ਕਮੇਡੀਅਨ ਹੈ, ਕਮੇਡੀਅਨ ਹੀ ਰਹੂਗਾ। ਉਹ ਚੁਟਕਲੇ ਸੁਣਾ ਸਕਦਾ ਤੇ ਅਸੀਂ ਹੱਸ ਲੈਂਦੇ ਆ। ਤੇ ਚੁਟਕਲੇ, ਇੱਕ ਵਾਰੀ ਉਹ ਗੱਲ ਹੋਈ, ਜਿਵੇਂ ਇੱਕ ਰਾਜਾ ਸੀ, ਰਾਜਾ ਬੈਠਿਆ, ਉਹਨੇ ਇੱਕ ਗਾਇਕ ਸੱਦਿਆ, ਕਹਿੰਦਾ ਵੀ ਗੀਤ ਸੁਣਾ। ਉਹਨੇ ਬੜਾ ਵਧੀਆ ਗੀਤ ਸੁਣਾਇਆ। ਰਾਜਾ ਕਹਿੰਦਾ 10 ਮੋਹਰਾਂ ਦਿੱਤੀਆਂ ਬਈ ਸੋਨੇ ਦੀਆਂ। ਕਹਿੰਦਾ ਹੋਰ ਸੁਣਾ। ਉਹਨੇ ਹੋਰ ਮੇਰੇ ਨਾਲ ਦੇ ਨੇ ਜ਼ਿਆਦਾ ਜ਼ੋਰ ਲਾਇਆ, ਹੋਰ ਗੀਤ ਸੁਣਾਇਆ। ਕਹਿੰਦਾ 20 ਮੋਹਰਾਂ ਹੋਰ ਦੇਤੀਆਂ ਸੋਨੇ ਦੀਆਂ। ਫੇਰ ਕਹਿੰਦਾ ਇੱਕ ਹੋਰ ਸੁਣਾ। ਉਹਨੇ ਹੋਰ ਵਧੀਆ ਸੁਣਾਇਆ ਵੀ ਅੱਜ ਤਾਂ ਕੰਮ ਬੜਾ ਲੋਟ ਆਇਆ, ਰਾਜਾ ਮੋਹਰਾਂ ਹੀ ਵੰਡੀ ਜਾਂਦਾ। ਫੇਰ ਕਹਿੰਦਾ ਉਹਨੇ ਜਦੋਂ ਸੁਣਾਇਆ, ਕਹਿੰਦਾ 30 ਮੋਹਰਾਂ ਸੋਨੇ ਦੀਆਂ। ਜਦੋਂ ਵਿਚਾਰਾ ਗਾਉਣ ਵਾਲਾ ਥੱਕ ਗਿਆ, ਹੰਭ ਗਿਆ, ਕਹਿੰਦਾ ਰਾਜਾ ਜੀ ਮੈਂ ਚੱਲਿਆ। ਕਹਿੰਦਾ ਵਗ ਜਾ ਭਾਈ ਫਿਰ। ਕਹਿੰਦਾ ਜੀ ਮੇਰਾ ਇਨਾਮ। ਕਹਿੰਦਾ ਕਾਹਦਾ ਇਨਾਮ? ਕਹਿੰਦਾ ਜੀ ਮੈਂ ਗੀਤ ਗਾਏ ਸੀ, ਤੁਸੀਂ ਮੋਹਰਾਂ ਦਾ ਐਲਾਨ ਕਰੀ ਜਾਂਦੇ ਸੀ। ਉਹ ਕਹਿੰਦਾ ਕਮਲਿਆ, ਤੂੰ ਮੇਰੇ ਕੰਨਾਂ ਨੂੰ ਖੁਸ਼।